ਸਾਡੇ ਮਾਣਯੋਗ ਐਮਐਲਏ ਸਾਹਿਬ ਡਾਕਟਰ ਨਿੱਝਰ ਜੀ ਨੂੰ ਦੋ ਸ਼ਬਦ ਬੋਲ ਕੇ ਸਾਡੀ ਅਗਵਾਈ ਕਰਨ।
ਇਨਕਲਾਬ ਜਿੰਦਾਬਾਦ। ਮੈਂ ਇੱਕ ਹੋਰ ਗੱਲ ਐਡ ਕਰਨੀ ਚਾਹਾਂਗਾ ਕਿ ਪਿਛਲੇ ਦਿਨੀਂ ਤੁਸੀਂ ਸੁਣਿਆ ਕਿ ਇੱਕ ਸੀਨੀਅਰ ਵਕੀਲ ਨੇ ਸਾਡੇ ਚੀਫ ਜਸਟਿਸ ਤੇ ਜੁੱਤੀ ਸੁੱਟੀ। ਉਹ ਜੁੱਤੀ ਸੁੱਟੀ ਸਿਰਫ ਚੀਫ ਜਸਟਿਸ ਤੇ ਨਹੀਂ ਹੈ, ਉਹ ਦਲਿਤ ਬਰਾਦਰੀ ਤੇ ਅਟੈਕ ਹੈ। ਔਰ ਸ਼ਰਮ ਵਾਲੀ ਗੱਲ ਇਹ ਹੈ ਕਿ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਕਹਿੰਦੇ ਆ, ਚੀਫ ਜਸਟਿਸ ਸਾਹਿਬ ਸੰਯਮ ਵਰਤੋ। ਇਹ ਚੀਫ ਜਸਟਿਸ ਦਾ ਕੰਮ ਨਹੀਂ ਹੈ ਨਿਆਂ ਕਰਨਾ ਜਾਂ ਨਾ ਨਿਆਂ ਕਰਨਾ ਉਸ ਬੰਦੇ ਦਾ। ਇਹ ਨਿਆਂ ਸਰਕਾਰ ਨੂੰ ਕਰਨਾ ਚਾਹੀਦਾ ਸੀਗਾ। ਇਹ ਸਰਕਾਰ ਨੂੰ ਚਾਹੀਦਾ ਸੀ ਕਿ ਗੱਲ ਟੇਕ ਅਪ ਕਰਦੇ ਔਰ ਉਹ ਬੰਦੇ ਨੂੰ ਵੱਧ ਤੋਂ ਵੱਧ ਉਹਨੂੰ ਸਜ਼ਾ ਦਿਵਾਉਂਦੇ। ਤੇ ਸਾਡੇ ਪ੍ਰਧਾਨ ਮੰਤਰੀ ਕੀ ਕਹਿ ਰਹੇ ਨੇ ਕਿ ਸੰਯਮ ਵਰਤੋ। ਤੋ ਇਹ ਅਟੈਕ ਜਿਹੜਾ ਹੈ, ਇਹ ਚਾਰੋਂ ਬੰਨੇ ਚੱਲਣ ਡਿਆ। ਅੱਖਾਂ ਖੋਲ੍ਹ ਲਓ ਸਾਥੀਓ, ਜੇ ਹੁਣ ਅੱਖਾਂ ਨਾ ਖੋਲ੍ਹੀਆਂ ਤਾਂ ਬਹੁਤ ਦੇਰ ਹੋ ਜਾਏਗੀ। ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਇਨਕਲਾਬ
ਬਸ, ਬਸ, ਬਸ। ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ! ਨਹੀਂ ਚਲੇਗੀ, ਨਹੀਂ ਚਲੇਗੀ। ਹਾਏ, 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 ਹਾਏ। ਨਹੀਂ ਚਲੇਗੀ, ਨਹੀਂ ਚਲੇਗੀ,
ਨਹੀਂ ਚਲੇਗੀ।
ਬੀਜੇਪੀ ਦਲਿਤ ਵਿਰੋਧੀ ਹਾਏ ਹਾਏ। ਬੀਜੇਪੀ ਦਲਿਤ ਵਿਰੋਧੀ ਹਾਏ ਹਾਏ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਹਾਏ ਹਾਏ। ਬੀਜੇਪੀ ਹਾਏ ਹਾਏ।
ਜਿਹੜਾ ਪੂਰਨ ਕੁਮਾਰ ਜੀ ਆਈਪੀਐਸ ਆਈਜੀ ਹਰਿਆਣਾ ਦੇ ਸੀਗੇ, ਉਹਨਾਂ ਨੂੰ ਇਹ ਮਨੂਵਾਦੀ ਲੋਕਾਂ ਨੇ ਇੰਨਾ ਜਲੀਲ ਕੀਤਾ। ਤੁਹਾਨੂੰ ਪਤਾ, ਇਸ ਤੋਂ ਪਹਿਲਾਂ ਜਿਹੜੇ ਦੇਸ਼ ਦੇ ਸਰਵੋੱਚ ਜੀ ਆਪਣਾ ਚੀਫ ਸੀਗੇ, ਸੁਪਰੀਮ ਕੋਰਟ ਦੇ ਜੱਜ ਬੀ ਆਰ ਗਵਈ ਨੂੰ ਵੀ ਇੰਨਾ ਜਲੀਲ ਕੀਤਾ, ਤੁਹਾਡੇ ਸਾਹਮਣੇ ਜੁੱਤੀ ਸੁੱਟੀ ਹੈ। ਇਹ ਮੋਦੀ ਸਰਕਾਰ ਜਦੋਂ ਦੀ ਆਈ ਹੈ, ਉਦੋਂ ਦਾ ਦਲਿਤਾਂ ਤੇ ਜਿਹੜੀ ਧੱਕੇਸ਼ਾਹੀ ਹੈ, ਉਹ ਵਧੀ ਹੈ। ਅਸੀਂ ਸਾਰੇ ਲੋਕਾਂ ਨੂੰ ਆਹਵਾਨ ਕਰਦੇ ਹਾਂ ਕਿ ਜਿਹੜਾ ਜਿੱਥੇ ਵੀ ਸਰਕਾਰ ਇਹਨਾਂ ਦੀ ਹੈਗੀ ਹੈ, ਉਹਦੇ ਖਿਲਾਫ ਜਿਹੜਾ ਪੂਰਾ ਬੋਲੋ। ਤੇ ਜਿਹੜੀ ਧੱਕੇਸ਼ਾਹੀ ਹੈ, ਇਹ ਜਿਹੜੀ ਆਮ ਆਦਮੀ ਪਾਰਟੀ ਜਿੰਨੇ ਦਲਿਤ ਜਥੇਬੰਦੀਆਂ ਨੇ, ਉਹਨਾਂ ਨੂੰ ਅਪੀਲ ਹੈ ਕਿ ਉਹ ਜਿਹੜੀ ਹੈ ਮੋਦੀ ਦੀ ਧੱਕੇਸ਼ਾਹੀ ਦੇ ਖਿਲਾਫ ਜਿਹੜਾ ਉਹ ਪ੍ਰਦਰਸ਼ਨ ਕਰੋ। ਸਾਨੂੰ ਲੱਗਦਾ ਹੈ ਕਿ ਜਿੱਦਾਂ ਬੰਗਲਾਦੇਸ਼ 'ਚ ਹੋਇਆ, ਜਿਸ ਤਰ੍ਹਾਂ ਨੇਪਾਲ 'ਚ ਹੋਇਆ ਹੈ, ਇਹ ਲੋਕਾਂ ਨੇ ਸਾਡੇ ਨਾਲ ਜਿਹੜੀ ਧੱਕੇਸ਼ਾਹੀ ਕੀਤੀ ਹੈ ਕਿ ਸਾਡੇ ਦੇਸ਼ 'ਚ ਵੀ ਇਦਾਂ ਨਾ ਹੋ ਜੇ, ਕਿਉਂਕਿ ਜਿਹੜੀ ਦਲਿਤਾਂ ਨਾਲ ਧੱਕੇਸ਼ਾਹੀ ਹੈ, ਕਿਉਂਕਿ ਨਿਜ਼ਾਮ ਜਿਹੜਾ ਉਹ ਧੱਕੇਸ਼ਾਹੀ ਦੇ ਖਿਲਾਫ ਜਿਹੜਾ ਉਹ ਹਮੇਸ਼ਾ ਖੜਾ ਹੁੰਦਾ ਹੈ। ਇੰਨੀ ਗੱਲ ਕਹਿ ਕੇ ਰਾਜਾ, ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਦੀ ਲੀਡਰਸ਼ਿਪ ਨੂੰ। ਦੇਖੋ, ਬੜੀ ਦੁਖਦਾਇਕ ਤੇ ਬੜੀ ਮਾੜੀ ਘਟਨਾ ਇੱਕ ਲੋਕਤਾਂਤਰਿਕ ਦੇਸ਼ ਦੇ ਵਿੱਚ, ਜਦੋਂ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਜੀ, ਜਿਹੜੇ ਕਿ ਹਰਿਆਣਾ ਕੈਡਰ ਦੇ ਆਈਪੀਐਸ ਅਧਿਕਾਰੀ ਨੇ, ਉਹਨਾਂ ਦੀ ਧਰਮ ਪਤਨੀ ਵੀ ਸੀਨੀਅਰ ਆਈਏਐਸ ਅਧਿਕਾਰੀ ਨੇ, ਜਦੋਂ ਇਸ ਲੈਵਲ ਦੇ ਅਧਿਕਾਰੀ ਦੇ ਨਾਲ ਉਹਨੂੰ ਮਜਬੂਰ ਹੋਣਾ ਪਵੇ discrimination on the basis of caste, ਜਿਹੜੀ ਜਾਤੀ ਦੇ ਆਧਾਰ ਤੇ ਉਹਦੇ ਨਾਲ ਵਿਤਕਰਾ ਕੀਤਾ ਜਾਵੇ ਤੇ ਉਹ ਸੁਸਾਈਡ ਕਰ ਜੇ, ਮੈਂ ਕਹਿੰਦਾ ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਜਿਹੜੀ ਆ ਉਹ ਹੋਰ ਕੋਈ ਨਹੀਂ ਹੋ ਸਕਦੀ। ਅੱਜ ਹਰਿਆਣੇ ਦੇ ਵਿੱਚ ਸਾਡੇ ਵਾਈ ਪੂਰਨ ਕੁਮਾਰ ਜੀ, ਜਿਨ੍ਹਾਂ ਨੇ ਪਿਛਲੇ ਦਿਨੀਂ ਸੁਸਾਈਡ ਕੀਤਾ, ਉਹਨਾਂ ਨੇ ਆਪਣੇ ਉਹਦੇ ਵਿੱਚ ਵੱਖ-ਵੱਖ ਅਧਿਕਾਰੀਆਂ ਦੇ ਜਿਹੜੇ ਨਾਮ ਲਏ ਨੇ ਕਿ ਕਿਹੜੇ-ਕਿਹੜੇ ਅਧਿਕਾਰੀ ਕਿਹੜੇ-ਕਿਹੜੇ ਸਮੇਂ ਤੇ ਉਹਨਾਂ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਪਰੇਸ਼ਾਨ ਕਰ ਰਹੇ ਨੇ ਜਾਤੀ ਦੇ ਆਧਾਰ ਤੇ। ਸੋ ਅੱਜ ਜ਼ਰੂਰਤ ਆ ਕਿ ਉਹ ਜਿਹੜੇ ਨਾਮ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ, ਇਹਨਾਂ ਦੀ ਫੁੱਲ ਫਲੈਜਡ ਇਨਵੈਸਟੀਗੇਸ਼ਨ ਹੋਵੇ ਔਰ ਉਹਨਾਂ ਦੇ ਉੱਤੇ ਐਫਆਈਆਰ ਦਰਜ ਕਰਕੇ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹਨਾਂ ਦੇ ਵਿਰੁੱਧ ਕਰਨੀ ਚਾਹੀਦੀ ਆ। ਅੱਜ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਹਰਿਆਣੇ ਦੀ ਬੀਜੇਪੀ ਸਰਕਾਰ, ਕੇਂਦਰ ਦੀ ਬੀਜੇਪੀ ਸਰਕਾਰ ਜਿਹੜੀ ਆ, ਅੱਜ ਦਲਿਤ ਵਿਰੋਧੀ ਉਹਨਾਂ ਦਾ ਚਿਹਰਾ ਜਿਹੜਾ ਆ ਉਹ ਨੰਗਾ ਹੋ ਚੁੱਕਾ ਹੈ। ਜੇ ਇਸ ਤਰ੍ਹਾਂ ਦੇ ਸੀਨੀਅਰ ਆਈਏਐਸ ਤੇ ਆਈਪੀਐਸ ਅਧਿਕਾਰੀ ਇਸ ਹੱਦ ਤੱਕ ਜਾਂਦੇ ਨੇ ਤੇ ਆਮ ਦਲਿਤ ਪਰਿਵਾਰਾਂ ਦਾ ਜਿਹੜਾ ਆ ਉਹ ਬੀਜੇਪੀ ਸਟੇਟਸ ਦੇ ਵਿੱਚ ਕਿਹੋ ਜਿਹਾ ਹਾਲ ਹੋਊਗਾ। ਸੋ ਮੈਂ ਅੱਜ ਸਾਰੀਆਂ ਦਲਿਤ ਜਥੇਬੰਦੀਆਂ ਨੂੰ, ਪੂਰੇ ਇਨਸਾਫ ਪਸੰਦ ਲੋਕ ਜਿੰਨੇ ਵੀ ਭਾਰਤ ਦੇ ਵਿੱਚ ਜਾਂ ਭਾਰਤ ਤੋਂ ਬਾਹਰ ਇਨਸਾਫ ਪਸੰਦ ਲੋਕ ਵਸਦੇ ਨੇ, ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਆਓ ਇਹੋ ਜਿਹੀ ਧੱਕੇਸ਼ਾਹੀ ਦੇ ਵਿਰੁੱਧ, ਇਹੋ ਜਿਹੀ ਜਿਹੜੀ ਡਿਸਕ੍ਰਿਮੀਨੇਸ਼ਨ ਹੁੰਦਾ ਆ ਜਾਤ ਦੇ ਬੇਸ ਤੇ, ਉਹਦੇ ਵਿਰੁੱਧ ਆਵਾਜ਼ ਉਠਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਅਧਿਕਾਰੀ, ਕੋਈ ਵੀ ਪੋਲੀਟੀਕਲ ਨੁਮਾਇੰਦਾ ਇਹੋ ਜਿਹੀ ਘਟਨਾ ਨਾ ਕਰ ਸਕੇ, ਇਹੋ ਜਿਹੀ ਕੋਸ਼ਿਸ਼ ਵੀ ਨਾ ਕਰੇ ਕਿ ਇੱਕ ਵਿਅਕਤੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਵੇ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕਰਕੇ ਆਏ ਨੇ। ਅਸੀਂ ਪਰਿਵਾਰ ਦੇ ਨਾਲ ਪੂਰੀ ਤਰ੍ਹਾਂ ਖੜੇ ਆ ਔਰ ਇਹ ਸਾਡਾ ਸੰਘਰਸ਼ ਜਿਹੜਾ ਆ, ਇਹ ਜਾਰੀ ਰਹੂਗਾ ਜਿੰਨਾ ਚਿਰ ਤੱਕ ਬੀਜੇਪੀ ਦੀ ਸਰਕਾਰ ਜਿਹੜੀ ਆ, ਉਹ ਸੰਬੰਧਿਤ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੀ ਔਰ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਨਹੀਂ ਕਰਦੀ। ਅਸੀਂ ਇਸ ਤਰ੍ਹਾਂ ਹੀ ਆਪਣਾ ਅੰਦੋਲਨ ਜਿਹੜਾ ਆ, ਉਹ ਜਾਰੀ ਰੱਖਾਂਗੇ। ਡਾਕਟਰ BR Ambedkar ਸਾਹਿਬ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਸੀਗਾ, ਉਹਦੇ ਵਿੱਚ ਸਾਡੇ ਰਾਈਟਸ, ਅਧਿਕਾਰ ਜਿਹੜੇ ਆ, ਉਹ ਪ੍ਰੋਟੈਕਟ ਕੀਤੇ ਸੀਗੇ। ਤੁਹਾਨੂੰ ਪਤਾ ਹੋਏਗਾ ਸਾਰਿਆਂ ਨੂੰ ਕਿ ਇੱਕ IPS, ਇੱਕ IAS ਅਧਿਕਾਰੀ ਬਣਨ ਵਾਸਤੇ ਕਿੱਥੋਂ ਕਿੱਥੋਂ ਕੀ ਕੀ ਕੁਝ ਜਿਹੜਾ ਆ ਉਹ ਕਰਨਾ ਪੈਂਦਾ, ਕਿਸ ਤਰ੍ਹਾਂ ਇਹਨਾਂ ਪੋਸਟਾਂ ਦੇ ਉੱਤੇ ਪਹੁੰਚਿਆ ਜਾਂਦਾ ਆ। ਪਰ ਸ਼ਰਮ ਦੀ ਗੱਲ ਆ ਸਾਡੇ ਵਾਸਤੇ ਕਿ ਇੱਕ ਦੇਸ਼ ਦੇ ਵਿੱਚ ਇੱਕ ਐਸ ਉੱਚ ਪੱਧਰ ਤੇ ਪਹੁੰਚੇ ਹੋਏ ਅਧਿਕਾਰੀਆਂ ਨੂੰ ਵੀ ਜਿਹੜਾ 9-9 ਪੇਜ ਦਾ ਜਿਹੜਾ ਉਹ ਨੋਟ ਲਿਖ ਕੇ, ਸੁਸਾਈਡ ਨੋਟ ਲਿਖ ਕੇ ਤੇ ਜਿਹੜੀ ਆ ਉਹ ਆਪਣੀ ਜਾਨ ਤੋਂ ਹੱਥ ਧੋਣੇ ਪੈ ਰਹੇ ਨੇ। ਸੋ ਮੇਰੀ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਭਰਾਵਾਂ ਨੂੰ ਅਪੀਲ ਆ ਕਿ ਆਓ ਇਸ ਜਿਹੜੀ ਵਿਤਕਰਾ ਜਿਹੜਾ ਹੋ ਰਿਹਾ, ਜਾਤੀ ਦੇ ਆਧਾਰ ਤੇ ਵਿਤਕਰਾ ਬੀਜੇਪੀ ਕਰ ਰਹੀ ਆ, ਇਹਦੇ ਤੋਂ ਆਪਾਂ ਬੀਜੇਪੀ ਦੇ ਅਗੇਂਸਟ ਵੱਧ ਤੋਂ ਵੱਧ ਆਵਾਜ਼ ਜਿਹੜੀ ਆ ਉਹ ਬੁਲੰਦ ਕਰੀਏ ਔਰ ਇਹੋ ਜਿਹੇ ਜਿਹੜੇ ਵਿਤਕਰੇ ਹੁੰਦੇ ਨੇ ਉਹਨਾਂ ਨੂੰ ਰੋਕਣ ਦੇ ਵਿੱਚ ਆਪਣਾ ਸਹਿਯੋਗ ਦਈਏ ਤਾਂ ਕਿ ਇਹ ਦੇਸ਼ ਸਹੀ ਲੋਕਤਾਂਤਰਿਕ ਦੇਸ਼ ਬਣ ਸਕੇ, ਸਾਰਿਆਂ ਵਾਸਤੇ ਬਰਾਬਰਤਾ ਵਾਲਾ ਦੇਸ਼ ਬਣ ਸਕੇ। ਸਮਾਜਿਕ ਬਰਾਬਰਤਾ, ਆਰਥਿਕ ਬਰਾਬਰਤਾ, ਰਾਜਨੀਤਿਕ ਬਰਾਬਰਤਾ, ਇਹ ਸਾਡੇ ਸੰਵਿਧਾਨ ਦੇ ਖਾਸ ਉਦੇਸ਼ ਸੀਗੇ, ਜਿਨ੍ਹਾਂ ਤੋਂ ਅੱਜ ਅਸੀਂ ਕੋਹਾਂ ਦੂਰ ਜਿਹੜਾ ਆ ਉਹ ਅੱਜ ਬੈਠੇ ਆ। ਸੋ ਸਾਨੂੰ ਜ਼ਰੂਰਤ ਆ ਕਿ ਅਸੀਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਬੀਜੇਪੀ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕਰੀਏ ਔਰ ਦੋਸ਼ੀਆਂ ਨੂੰ ਸਜ਼ਾ ਜਿਹੜੀ ਆ ਉਹ ਦਵਾਈਏ। ਸੋ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੂਰਨ ਕੁਮਾਰ ਦੇ ਪਰਿਵਾਰ।
ਜੈ ਭੀਮ, ਜੈ ਭਾਰਤ। SC, ST, OBC ਤੇ ਅਤਿਆਚਾਰ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਮੈਂ ਕਮਾਂਡੈਂਟ ਜਸਕਰਨ ਸਿੰਘ, ਅੱਜ ਕੇਂਦਰੀ ਵਾਲਮੀਕ ਮੰਦਿਰ ਅੰਮ੍ਰਿਤਸਰ ਅਤੇ ਦਸ਼ਮੇਸ਼ ਤਰਨਾ ਦਲ ਅਤੇ ਸ਼੍ਰੋਮਣੀ ਬਾਬਾ ਜੀਵਨ ਸਿੰਘ ਮਜ਼੍ਹਬੀ ਦਲ 1927, ਸਾਰੇ ਸਮਾਜ ਦੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਪਿਛਲੇ ਕੁਝ ਦਿਨਾਂ ਦੇ ਵਿੱਚ ਭਾਰਤ ਖੰਡ ਦੀ ਧਰਤੀ ਦੇ ਉੱਤੇ ਘਟਨਾਕ੍ਰਮ ਵਾਪਰੇ ਨੇ, ਜਿਹਦੇ ਵਿੱਚ ਭਾਰਤ ਦੀ ਸੁਪਰੀਮ ਕੋਰਟ ਦੇ ਮੁੱਖ ਨਿਆਂਧੀਸ਼ ਜਸਟਿਸ BR Gavai ਜੀ ਦੇ ਉੱਤੇ ਜਿਹੜੀ ਜੁੱਤੀ ਫੇਂਕੀ ਗਈ ਹੈ ਅਤੇ ਉਸ ਤੋਂ ਬਾਅਦ ਉਹ ਅਜੇ ਉਹ ਮਸਲਾ ਠੰਡਾ ਨਹੀਂ ਸੀ ਹੋਇਆ ਤੇ ਭਾਰਤ ਦੀ ਟੌਪ ਬ੍ਰਾਸ ਜਿਹੜੀ IPS cadre ਹੈ, ਜਿਹੜਾ ਕਿ ਬੜਾ ਪਾਵਰਫੁਲ ਕੈਡਰ ਹੈ, ਉਹਦੇ ਵਿੱਚ ਸਾਡੇ ਸਮਾਜ ਦੇ ਇੱਕ ਅਧਿਕਾਰੀ ਦੇ ਨਾਲ ਜਿਸ ਤਰ੍ਹਾਂ ਦਾ ਜਿਹੜਾ ਜਾਤੀ ਵਿਤਕਰਾ ਕੀਤਾ ਗਿਆ, ਜਿਹੜਾ ਉਹਨਾਂ ਨੇ 8 ਪੇਜਾਂ ਦਾ ਸੁਸਾਈਡ ਨੋਟ ਦਿੱਤਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਨੂੰ ਜਿਹੜਾ ਇਸ ਗੱਲ ਲਈ ਪ੍ਰਤਾੜਿਤ ਕੀਤਾ ਜਾ ਰਿਹਾ ਸੀ ਅਤੇ 5-6 ਸਾਲਾਂ ਤੋਂ ਉਹ ਜਿਹੜਾ ਲਗਾਤਾਰ ਇਸ ਗੱਲ ਦੀ ਲੜਾਈ ਲੜ ਰਹੇ ਸੀ, ਜਿਸ ਲਈ ਉਹਨਾਂ ਦੀ ਆਵਾਜ਼ ਨੂੰ ਖਾਮੋਸ਼ ਕਰਨ ਵਾਸਤੇ ਉਹਨਾਂ ਦੇ ਉੱਤੇ ਝੂਠਾ ਪਰਚਾ ਬਣਾਉਣ ਦੀ ਜਿਹੜੀ ਫੁੱਲ ਤਿਆਰੀ ਕੀਤੀ ਗਈ ਅਤੇ ਉਹਨਾਂ ਦੇ ਇੱਕ PSO ਨੂੰ ਜਿਹੜਾ ਅਰੈਸਟ ਕਰਕੇ FIR ਦੇ ਕੇ ਜਿਹੜਾ ਉਹਨਾਂ ਨੂੰ ਨਾਮਜ਼ਦ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਗਈ, ਜਿਸ ਤੋਂ ਦੁਖੀ ਹੋ ਕੇ ਉਹਨਾਂ ਨੇ ਆਤਮ ਹੱਤਿਆ ਵਰਗਾ ਜਿਹੜਾ ਉਹ ਕਦਮ ਜਿਹੜਾ ਚੁੱਕਿਆ। ਕਿਸੇ ਵੀ ਐਡੇ ਵੱਡੇ ਅਧਿਕਾਰੀ ਦਾ ਆਪਣੀ ਜੀਵਨ
ਦੇਖੋ ਜੀ, ਇੱਕ ਅਫਸਰ ਬਣਨ ਵਾਸਤੇ ਪੂਰੇ ਪਰਿਵਾਰ ਦਾ ਬਹੁਤ ਜ਼ਿਆਦਾ ਸਮੇਂ, ਬਹੁਤ ਜ਼ਿਆਦਾ ਪੈਸਾ ਤੇ ਖਾਸ ਕਰਕੇ ਦਲਿਤ ਪਰਿਵਾਰ, ਜਿਹੜੇ ਕਿ ਆਰਥਿਕ ਪੱਖੋਂ ਵੀ ਇੰਨੇ ਮਜ਼ਬੂਤ ਨਹੀਂ ਹੁੰਦੇ, ਉਹ ਸਾਡੇ ਪਰਿਵਾਰ ਦਾ ਹੀ ਇੱਕ ਐਡਾ ਵੱਡਾ ਅਫਸਰ ADGP rank ਦਾ ਵਾਏ ਪੂਰਨ ਸਿੰਘ ਜੀ, ਜਿਨ੍ਹਾਂ ਨੂੰ ਕਿ ਮਨੂਵਾਦੀਆਂ ਦੀ ਗੰਦੀ ਸੋਚ ਨੇ ਮਜਬੂਰ ਕਰਤਾ ਆਤਮ ਹੱਤਿਆ ਕਰਨ ਵਾਸਤੇ। ਉਸ ਤੋਂ ਪਹਿਲੇ ਹੀ ਇੱਕ ਹੋਰ ਨਿੰਦਨੀय ਘਟਨਾ ਹੋਈ ਹੈ ਕਿ ਸਾਡੇ ਕੌਮ ਦਾ ਹੀ ਇੱਕ ਜੱਜ ਸਾਹਿਬ ਸਾਡੇ ਸੁਪਰੀਮ ਕੋਰਟ ਦੇ, ਉਹਨਾਂ ਦੇ ਚੀਫ ਜਸਟਿਸ ਸਾਹਿਬ ਦੇ ਉਹਨਾਂ ਦੇ ਜੁੱਤੀ ਮਾਰੀ ਗਈ ਉੱਥੇ ਇੱਕ ਬੰਦੇ ਵੱਲੋਂ। ਇਹ ਕੀ ਹੋ ਰਿਹਾ ਹੈ ਦਲਿਤਾਂ ਦੇ ਨਾਲ? ਆ BJP ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਜਿਹੜੇ ਕਿ ਪਾਕਿਸਤਾਨ ਹਿੰਦੁਸਤਾਨ ਦੇ ਮੈਚ ਦੇ ਇੱਕ ਟਵੀਟ ਕਰ ਦਿੰਦੇ ਨੇ, ਲੇਕਿਨ ਦਲਿਤਾਂ ਦੇ ਉੱਪਰ ਇੰਨਾ ਅਤਿਆਚਾਰ ਹੋ ਰਿਹਾ, ਨਾ ਅਜੇ ਤੱਕ ਉਹਨਾਂ ਦੀ ਕੋਈ ਪ੍ਰਤੀਕਿਰਿਆ ਆਈ ਹੈ, ਨਾ ਕੋਈ ਟਵੀਟ ਆ ਰਿਹਾ। ਅੱਜ ਅਸੀਂ ਮਾਣਯੋਗ ਸਾਡੇ ਕੇਂਦਰੀ ਮੰਦਰ ਵੱਲੋਂ ਤੇ ਅਸੀਂ ਦਸ਼ਮੇਸ਼ ਤਰਨਾ ਜੀ ਦੇ ਬਾਬਾ ਜੀ ਸਰਦਾਰ ਮੇਜਰ ਸਿੰਘ ਸੋਢੀ ਸਾਹਿਬ ਵੱਲੋਂ ਉਹਨਾਂ ਦੀ ਅਗਵਾਈ ਹੇਠ ਅੱਜ ਕੈਂਡਲ ਮਾਰਚ ਕੱਢਿਆ ਵਾ।